ਚੱਲਦੇ ਆ ਟੇਪ ਕੁੜੇ ਫਾਰਮ ਦੀ 60 ਤੇ, ਉੱਤੇ ਖੱਸ ਕੇ ਚਾਰ ਵੱਟ ਤੇ, ਕਰਦੀ ਗੱਡੀ ਦੇ ਅੱਗੇ ਫੇਲ ਸਾਰੇ।
ਸਾਰੀ Sandhu Family ਹੋਈ Emotional ਜਦੋਂ ਭੈਣ ਦੀ ਡੋਲੀ ਤੁਰੀ। ਸਕਰੀਨ ਉੱਪਰ ਚੱਲਦੀ ਤੁਸੀਂ ਵੀਡੀਓ ਦੇਖ ਸਕਦੇ ਹੋ, ਜਿਸ ਦੇ ਵਿੱਚ ਜਦੋਂ ਅਮਨਦੀਪ ਕੌਰ ਦੀ ਡੋਲੀ ਤੁਰੀ ਤਾਂ ਗੁਰਸ਼ਰਨ ਸੰਧੂ ਤੇ ਉਸਦੀ ਭੈਣ ਦੇ ਅੱਖਾਂ ਦੇ ਵਿੱਚੋਂ ਅੱਥਰੂ ਡਿੱਗਦੇ ਪਏ ਨੇ, ਜਿਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ Gaggu ਕਿੰਨਾ ਦੁਖੀ ਆ ਇੱਕ ਆਪਣੀ ਭੈਣ ਨੂੰ ਤੋਰ ਕੇ, ਕਿਉਂਕਿ Gaggu ਆਪਣੀ ਭੈਣਾਂ ਨੂੰ ਬਹੁਤ ਪਿਆਰ ਕਰਦਾ ਗਾ ਤੇ Gaggu ਅਕਸਰ ਹੀ ਕਹਿੰਦਾ ਰਹਿੰਦਾ ਗਾ ਕਿ ਮੇਰਾ ਦਿਲ ਨਹੀਂ ਲੱਗਣਾ ਜਦੋਂ ਮੇਰੀਆਂ ਭੈਣਾਂ ਇਸ ਘਰੋਂ ਚਲੀਆਂ ਜਾਣਗੀਆਂ। ਬਾਕੀ ਤੁਸੀਂ ਭੈਣ ਨੂੰ ਵਿਆਹ ਦੀਆਂ ਮੁਬਾਰਕਾਂ ਜ਼ਰੂਰ ਦਿਓ। ਬਾਕੀ Gaggu ਲਈ ਵੀ ਦੋ ਸ਼ਬਦ ਜ਼ਰੂਰ ਲਿਖਿਓ ਕਮੈਂਟ ਬਾਕਸ ਦੇ ਵਿੱਚ। ਬਾਕੀ ਤੁਸੀਂ ਹੋਰ ਵੀ ਸਕਰੀਨ ਉੱਪਰ ਚੱਲਦੀਆਂ ਵੀਡੀਓ ਦੇਖ ਸਕਦੇ ਹੋ ਜੋ ਪੈਲਸ ਦੀਆਂ ਵੀਡੀਓਜ਼ ਨੇ। ਬਾਕੀ ਤੁਸੀਂ ਅੱਗੇ ਵੀ ਉਹ ਸਾਰੀਆਂ ਵੀਡੀਓ ਜ਼ਰੂਰ ਦੇਖਿਓ। ਲਗਾਤਾਰ ਅਪਡੇਟਸ ਲਈ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਨਵੀਂ ਤੇ ਤਾਜ਼ਾ ਅਪਡੇਟਸ ਲਈ ਚੈਨਲ ਤੇ ਬਣੇ ਰਹੋ। ਰੱਬ ਰਾਖਾ।
51,000, 51,000, 51,000।
ਮੁਬਾਰਕਾਂ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਬਹੁਤ ਬਹੁਤ।